ਇਹ ਜਿਹੜਾ ਕਾਲੀਆ ਪਿੰਡ ਹੈ ਸਾਡੇ ਹਲਕੇ ਲਹਿਰੇ ਦਾ, ਇਹ ਸਭ ਤੋਂ ਇੱਕ ਕਿਸਮ ਦਾ ਲਾਸਟ ਦਾ ਪਿੰਡ ਹੈ, ਜਿਵੇਂ ਕਹਿੰਦੇ ਇਕੱਲਾ ਹੀ ਪਿੰਡ ਹੈ ਇਹ। ਇਸ ਪਿੰਡ ਦੀ ਕਨੈਕਟੀਵਿਟੀ ਹੈ ਜਿਹੜੀ, ਉਹ ਜਾਂ ਤਾਂ ਲੱਗਦੀ ਹੈ ਹਰਿਆਣੇ ਦੇ ਨਾਲ ਤੇ ਦੂਜੇ ਪਾਸੇ ਲੱਗਦੀ ਹੈ ਇਹ ਡਿਸਟ੍ਰਿਕਟ ਮਾਨਸਾ ਦੇ ਨਾਲ। ਬੁਢਲਾਡਾ ਏਰੀਆ ਪੈਂਦਾ, ਉਹਦੇ ਨਾਲ ਲੱਗਦੀ ਹੈ। ਆਹ ਜਿਹੜੀ ਸੜਕ ਹੁਣ ਜਿੱਥੇ ਆਪਾਂ ਖੜ੍ਹੇ ਹਾਂ, ਇਹ ਕਾਹਨਗੜ੍ਹ ਹੈ। ਇਹ ਕਾਹਨਗੜ੍ਹ ਪਿੰਡ ਹਲਕੇ ਬਰੇਟੇ ਦਾ ਹੈ, ਆ ਬੁਢਲਾਡੇ ਦਾ ਹੈ, ਉੱਥੇ ਨੂੰ ਜਾਂਦੀ ਹੈ ਇਹ। ਤੇ ਦੂਜੀ ਪਿੰਡ ਜਿਹੜੀ ਪਹਿਲਾਂ ਰੱਖ ਕੇ ਆਏ ਆ, ਇਹ ਸਧਾਣੀ ਹੈ ਪਿੰਡ, ਇਹ ਪਿੰਡ ਹੈ ਜਿਹੜਾ ਹਰਿਆਣੇ ਦਾ। ਸੋ ਇਹਨਾਂ ਦੋਨੇ ਸੜਕਾਂ ਤੇ 73 ਲੱਖ ਰੁਪਏ ਦੇ ਕਰੀਬ ਹੈ ਜਿਹੜਾ ਉਹ ਲੱਗਣਾ। ਸੋ ਦੋਨੇ ਸੜਕਾਂ ਇਹ ਪਿਛਲੇ ਕਾਫੀ ਸਮੇਂ ਤੋਂ ਜਿਹੜੀਆਂ ਇਹ ਖਰਾਬ ਸੀ ਸੜਕਾਂ। ਸੋ ਅੱਜ ਇਹ ਦੋਨੇ ਸੜਕਾਂ ਦਾ ਨੀਂਹ ਪੱਥਰ ਰੱਖਿਆ ਤੇ ਛੇਤੀ ਇਹਨਾਂ ਤੇ ਕੰਮ ਹੈ ਜਿਹੜਾ ਦੀਵਾਲੀ ਤੋਂ ਤੁਰੰਤ ਬਾਅਦ ਉਹ ਸ਼ੁਰੂ ਹੋ ਜਾਣਾ ਹੈ।
ਹਾਂਜੀ ਸਰ, ਹਲਕੇ ਲਹਿਰੇ ਗਾਗੇ ਦੇ ਹੋਰ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜੀ ਅੱਜ ਤੁਸੀਂ ਨੀਂਹ ਪੱਥਰ ਰੱਖਿਆ?
ਅੱਜ ਜੇ ਟੋਟਲ ਸਵੇਰ ਤੋਂ ਲਾ ਲਈਏ ਤਾਂ ਪਹਿਲਾਂ ਰਾਜਲਹੇੜੀ ਪਿੰਡ ਗਏ ਸੀ ਅਸੀਂ, ਰਾਜਲਹੇੜੀ ਤੋਂ ਬਾਅਦ ਅਸੀਂ ਮੰਡਵੀ ਗਏ ਹਾਂ, ਮੰਡਵੀ ਤੋਂ ਬਾਅਦ ਫਿਰ ਅਸੀਂ ਸਲੇਮਗੜ੍ਹ, ਸਲੇਮਗੜ੍ਹ ਤੋਂ ਬਾਅਦ ਮੂਣਕ ਗਏ ਸੀ ਤੇ ਮਕਰੋੜ ਸਾਹਿਬ ਗਏ ਸੀ, ਰਾਮਪੁਰਾ ਗੁੱਜਰਾਂ ਗਏ ਸੀ, ਕੁਦਨੀ ਗਏ ਸੀ, ਕੁਦਨੀ ਤੋਂ ਬਾਅਦ ਹੁਣ ਕਾਲੀਆ ਆਏ ਹਾਂ। ਇਸ ਤੋਂ ਬਾਅਦ ਅਸੀਂ ਰਾਮਗੜ੍ਹ ਜਾਣਾ, ਅੜਕਵਾਸ ਜਾਣਾ ਤੇ ਖਾਈ ਜਾਣਾ। ਕਰੀਬ 12 ਕੁ ਪਿੰਡਾਂ ਦਾ ਮੈਂ ਸਮਝਦਾ ਇਹ ਜਿਹੜਾ ਹੈ ਅੱਜ ਸੜਕਾਂ ਦਾ ਨੀਂਹ ਪੱਥਰ ਇੱਥੇ ਰੱਖੇ ਗਏ ਨੇ ਤੇ ਕੁੱਲ 10 ਕਰੋੜ 74 ਲੱਖ ਰੁਪਏ ਦੇ ਇਹ ਸੜਕਾਂ ਦੇ ਜਿਹੜੇ ਕੰਮ ਨੇ ਅੱਜ ਦੇ ਦਿਨ ਨੇ ਇਹ ਨੀਂਹ ਪੱਥਰ ਰੱਖੇ ਨੇ ਤੇ ਕੰਮ ਇਹਨਾਂ ਦੇ ਸ਼ੁਰੂ ਹੋਣ ਜਾ ਰਹੇ ਨੇ।
ਠੀਕ ਹੈ ਸਰ, ਤੇ ਇੱਕ ਗੱਲ ਹੋਰ ਜੀ, ਜਿਹੜਾ ਪੰਜਾਬ ਸਰਕਾਰ ਨੇ ਇੱਕ ਹੋਰ ਵਾਅਦਾ ਕੀਤਾ ਕਿ 5 ਸਾਲ ਦੇ ਲਈ ਜਿਹੜਾ ਹੈਗਾ ਸੜਕਾਂ ਦਾ ਜੀ ਨਾਲ ਹੀ ਉਹਨਾਂ ਦੀ ਜਿਹੜੀ ਹੈਗੀ ਉਹਨਾਂ ਦੀ ਸਾਂਭ ਸੰਭਾਲ ਦਾ ਵੀ ਠੇਕਾ ਉਹ ਠੇਕੇਦਾਰ ਨੂੰ ਨਿਯੁਕਤੀ ਕਰਿਆ।
ਇਹ ਇੱਕ ਪੰਜਾਬ ਸਰਕਾਰ ਦਾ ਬਹੁਤ ਇਤਿਹਾਸਕ ਫੈਸਲਾ ਹੈ ਇਹ, ਜਿਹੜਾ ਅੱਜ ਤੱਕ ਨਹੀਂ ਕਦੀ ਹੋਇਆ। ਅੱਜ ਤੱਕ ਦਾ ਕੀ ਹੈ ਕਿ ਜਦੋਂ ਸੜਕ ਬਣਦੀ ਤੀ, ਸੜਕ ਟੁੱਟਣੀ ਸ਼ੁਰੂ ਹੋ ਜਾਂਦੀ ਤੀ ਤੇ ਲੋਕਾਂ ਨੂੰ ਬੜੀ ਸ਼ਿਕਾਇਤ ਰਹਿੰਦੀ ਸੀ ਕਿ ਸੜਕ ਬਣੀ ਨੂੰ ਜੀ 3 ਮਹੀਨੇ ਹੋਏ ਨੇ, ਸੜਕ ਬਣੀ ਨੂੰ 6 ਮਹੀਨੇ ਹੋਏ ਨੇ, ਸੜਕ ਟੁੱਟਣੀ ਸ਼ੁਰੂ ਹੋ ਗਈ। ਸੋ ਇਹ ਪੰਜਾਬ ਸਰਕਾਰ ਨੇ ਬਹੁਤ ਵੱਡਾ ਫੈਸਲਾ ਕੀਤਾ ਹੈ ਕਿ ਜਿਹੜੀ ਸੜਕਾਂ ਹੁਣ 19,000 ਕਿਲੋਮੀਟਰ ਸੜਕ ਹੈ ਜਿਹੜੀ ਪੰਜਾਬ ਦੇ ਵਿੱਚ ਬਣਨ ਜਾ ਰਹੀ ਹੈ ਤੇ ਲਹਿਰੇ ਹਲਕੇ ਦੇ ਵਿੱਚ 60 ਸੜਕਾਂ ਨੇ। ਸੋ ਹੁਣ ਇਹ ਫੈਸਲਾ ਹੋਇਆ ਕਿ ਜਿਹੜੀ ਸੜਕ ਬਣ ਰਹੀ ਹੈ ਉਹ ਸੜਕ ਦੀ 5 ਸਾਲ ਤੱਕ ਦੀ ਜਿਹੜੀ ਗਰੰਟੀ ਹੈ ਉਸ ਠੇਕੇਦਾਰ ਦੀ ਹੈ। ਉਸ ਠੇਕੇਦਾਰ ਨੂੰ 5 ਸਾਲ ਤੱਕ ਦੇ ਜਿਹੜੇ ਮੇਨਟੇਨੈਂਸ ਦੇ ਪੈਸੇ ਨੇ ਉਹ ਨਾਲ ਦਿੱਤੇ ਗਏ ਨੇ ਕਿ 5 ਸਾਲ ਤੱਕ ਕਿਤੇ ਵੀ ਸੜਕ 'ਚ ਕੋਈ ਕਮੀ ਪੇਸ਼ੀ ਆਉਂਦੀ ਆ ਤਾਂ ਉਹ ਠੇਕੇਦਾਰ ਜ਼ਿੰਮੇਵਾਰ ਹੋਊਗਾ ਤੇ ਠੇਕੇਦਾਰ ਠੀਕ ਕਰਕੇ ਦੇਊਗਾ। ਸੋ ਇਸ ਦੇ ਨਾਲ ਮਟੀਰੀਅਲ ਦੀ ਗੱਲ ਆ ਜਾਂਦੀ ਤੀ, ਉਹਦੇ ਨਾਲ ਵੀ ਠੀਕ ਹੋਣਾ, ਕਿਉਂਕਿ ਵਧੀਆ ਮਟੀਰੀਅਲ ਲਾਉਣਾ ਜਦੋਂ ਠੇਕੇਦਾਰ ਦੀ ਜ਼ਿੰਮੇਵਾਰੀ ਹੋ ਜਾਣੀ ਹੈ। ਸੋ ਇੱਕ ਬਹੁਤ ਵੱਡਾ ਫੈਸਲਾ ਇਹ ਪੰਜਾਬ ਸਰਕਾਰ ਦਾ ਹੈ, ਜਿਹੜਾ ਅੱਜ ਤੱਕ ਮੈਂ ਕਹਿ ਸਕਦਾ ਕਦੀ ਹੋਇਆ ਨਹੀਂ ਹੈ।
ਠੀਕ।
ਆਹ 3 ਦਿਨ ਆ ਵੀ ਜੋੜ ਦਿਓ। ਆਹ 3 ਦਿਨਾਂ ਤੋਂ ਜਿਹੜੇ ਲਗਾਤਾਰ 27 ਕਰੋੜ ਰੁਪਏ ਦੀਆਂ ਸੜਕਾਂ ਦਾ ਕਰਤਾ ਜੀ।
ਜਿਹੜੇ 3 ਦਿਨ ਟੋਟਲ ਲਾ ਲਈਏ ਆਪਾਂ, ਜਿਵੇਂ ਹੁਣ ਮੈਂ ਕੱਲ੍ਹ ਵੀ ਕੀਤੀਆਂ, ਪਰਸੋਂ ਵੀ ਕੀਤੀਆਂ ਤੇ ਅੱਜ ਵੀ ਕੀਤੀਆਂ, ਤੇ 3 ਦਿਨਾਂ ਦਾ ਜਿਹੜਾ ਉਹ 27 ਕਰੋੜ ਰੁਪਏ ਦਾ ਹੈ।
ਹਾਂਜੀ।
27 ਕਰੋੜ ਰੁਪਏ ਦੀਆਂ ਸੜਕਾਂ ਦੇ ਨੀਂਹ ਪੱਥਰ ਜਿਹੜੇ ਅਸੀਂ ਉਹ ਰੱਖਦੇ। ਤੇ ਲਹਿਰੇ ਹਲਕੇ ਨੂੰ ਮੈਂ ਇਹ ਵੀ ਕਹਿ ਸਕਦਾ ਕਿ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਕੰਮ ਨੇ ਇੱਥੇ ਸ਼ੁਰੂ ਹੋਏ ਨੇ। ਹੁਣ ਇਸੇ ਪਿੰਡ ਦੀ ਮੈਂ ਗੱਲ ਕਰ ਲਾਂ, ਇੱਥੋਂ ਪਹਿਲਾਂ ਇੱਕ ਸੜਕ ਅਸੀਂ ਬਣਾ ਕੇ ਗਏ ਤੇ ਆਹ ਜਿਹੜੀ ਸੜਕ ਮੇਨ ਆਉਂਦੀ ਹੈ ਆਪਣਾ ਬਖਸ਼ੀ ਵਾਲੇ ਤੋਂ, ਇਹ ਸੜਕ 18 ਫੁੱਟੀ ਦੀ ਬਹੁਤ ਵੱਡੀ ਡਿਮਾਂਡ ਇਸ ਪਿੰਡ ਦੀ, ਮੇਰੇ ਖਿਆਲ 'ਚ 20-30 ਸਾਲ ਦੀ ਡਿਮਾਂਡ ਸੀ ਤੁਹਾਡੀ, ਤੇ 18 ਫੁੱਟੀ ਤੋਂ ਬਿਨਾਂ ਹੁਣ ਕੋਈ ਗੁਜ਼ਾਰਾ ਨਹੀਂ ਹੈ।
ਬਖਸ਼ੀ ਵਾਲੀ।
ਸੜਕ ਇੰਨੀ ਕੁ ਸੀ, ਉਹ ਲਵੋਂ ਦੀ ਮੋਟਰਸਾਈਕਲ ਨਹੀਂ ਲੰਘਦਾ ਸੀ, ਅਕਸਰ ਐਕਸੀਡੈਂਟ ਹੁੰਦੇ ਰਹਿੰਦੇ ਸੀ। ਤੋ ਇਹਨਾਂ ਦੀ ਵੱਡੀ ਮੰਗ ਸੀ, ਉਹ ਵੀ 18 ਫੁੱਟੀ ਹੈ ਜਿਹੜੀ ਸਾਰੀ ਕਰ ਦਿੱਤੀ ਗਈ ਹੈ। ਉਹ ਤੇ ਸਾਲ ਭਰ ਹੋ ਗਿਆ ਮੈਨੂੰ ਲੱਗਦਾ, ਸਾਲ ਭਰ।
ਹਾਂਜੀ।
ਮੁਹੱਲਾ ਕਲੀਨਿਕ ਵੀ ਹੋ ਗਈ।
ਤੇ ਇੱਥੇ ਇਸ ਪਿੰਡ ਦੇ ਵਿੱਚ ਮੁਹੱਲਾ ਕਲੀਨਿਕ ਵੀ ਖੋਲ੍ਹਿਆ, ਹਾਲਾਂਕਿ ਇਕੱਲਾ ਪਿੰਡ ਹੈ ਸਾਈਡ ਤੇ, ਪਰ ਇਸ ਪਿੰਡ ਦੇ ਵਿੱਚ ਬਹੁਤ ਜਿਹੜੇ ਕੰਮ ਹੈ ਸਾਰੇ ਹਲਕੇ ਦੇ ਵਿੱਚ ਜਿਸ ਤਰੀਕੇ ਨਾਲ ਕਰਾਏ ਨੇ, ਇਸ ਹਲਕੇ ਦੇ ਵਿੱਚ ਵੀ ਵੱਡੇ ਪੱਧਰ ਤੇ ਕਿਉਂ ਵੀ ਕਰਾਏ ਨੇ ਕੰਮ ਸਾਰੇ,
ਹਾਂਜੀ।
ਹਾਂਜੀ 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 ਹਾਂਜੀ,
ਹੈਂ ਠੀਕ ਨੇ ਜਿੰਨੇ ਕੰਮ ਹੋਏ ਨੇ, ਪਹਿਲਾਂ ਤਾਂ ਨਹੀਂ ਕਦੀ ਹੋਏ
ਵਧੀਆ
ਨਹੀਂ ਜੀ।
ਹੈਂ, ਕਿ ਤਸੱਲੀ ਵਾਲੇ ਨੇ ਕੰਮ
ਹੋਏ ਨੇ, ਵਧੀਆ
ਨਹੀਂ, ਤਸੱਲੀ ਵਾਲੇ ਨੇ, ਤਸੱਲੀ ਵਾਲੇ ਨੇ ਜੀ।
ਹੈਂ? ਹਾਂ, ਕਦੇ ਇਹ ਤਾਂ ਨਹੀਂ ਕਿਤੇ ਮੇਰੇ ਹੁੰਦੇ ਕਹੀ ਜਾਂਦੇ
ਨਹੀਂ ਜੀ,
ਨਹੀਂ ਨਹੀਂ,
ਨਹੀਂ ਜੀ, ਨਹੀਂ ਜੀ।
ਹੈਂ, ਕਹੋਗੇ ਨਾ?
ਜਿਹੜੇ ਕੰਮ ਹੋਏ ਨੇ ਉਹਨਾਂ ਦਾ ਕਵਾਂਗੇ ਜੀ।
ਆਖੇ ਤੋਂ ਜਾਂਦੇ ਜਿਹੜੇ ਹੋਏ ਹੋਣਗੇ।
ਹਾਂ, ਦੇਖੋ ਵੱਡੇ ਪੱਧਰ ਤੇ ਇੱਥੇ ਕੰਮ ਹੋਏ ਨੇ, ਸਾਰੇ ਹਲਕੇ 'ਚ ਹੀ ਹੋਏ ਨੇ। ਹੁਣ ਇਹਨਾਂ ਦਾ ਅਸੀਂ ਹੋਰ ਵੀ ਕਰ ਰਹੇ ਹਾਂ। ਇੱਕ ਸੜਕ ਹੈ ਜਿਹੜੀ
ਇੱਕ ਹਸਪੀਟਲ ਦਾ ਬੋਲਦੇ ਨਾ, ਵੱਡਾ ਹਸਪੀਟਲ ਇੱਕ ਵੱਡਾ ਦੇ ਦਿੱਤਾ ਸੀ ਸਾਨੂੰ, ਕਿੰਨੇ ਵੱਡਾ ਪੀਸੀ ਛੋਟੀ।
ਪੰਜ ਬਿਸਤਰੇ ਮਿੰਨੀ PHC ਆਈ ਹੈ ਨਾ, ਉਹ ਕੰਮ ਚੱਲਣਾ ਦੀਵਾਲੀ ਤੋਂ ਬਾਅਦ ਜੀ।
ਹਾਂ ਜਿਹੜੇ ਉਹ ਮਿੰਨੀ PHC ਉਹ ਵੀ ਦਿੱਤੀ ਹੈ, ਤੇ ਸਾਡੇ ਯਾਦ ਨਹੀਂ ਰਹਿੰਦੇ ਕੰਮ, ਆਉਂਦੇ ਸੇ ਯਾਦ ਕਰਾਈ ਜਾਂਦੇ ਨੇ। ਜਿਹੜਾ ਮੈਡੀਕਲ ਅਵੇਅਰਨੈਸ ਦੇ ਵਿੱਚ ਆਇਆ ਹੋਇਆ, ਉਹ ਵੀ ਅਸੀਂ ਉਹਦਾ ਵੀ ਨੀਂਹ ਪੱਥਰ ਧਰਿਆ ਹੋਇਆ, ਉਹ ਵੀ ਦੀਵਾਲੀ ਤੋਂ ਬਾਅਦ ਕੰਮ ਸ਼ੁਰੂ ਹੋਣਾ ਹੈ।
ਸਟੇਡੀਅਮ ਦਾ ਟੈਂਡਰ ਹੋਇਆ 23 ਲੱਖ ਰੁਪਏ ਦਾ ਜੀ।
ਲਓ ਇਹਨਾਂ ਦੀ ਸੁਣ ਲਓ, ਦੱਸ ਦਿਓ ਜੀ।
ਚਲੋ ਉੱਥੇ ਦੱਸ ਦਿੰਦੇ ਹਾਂ ਜੀ।
ਚੱਲ ਦੱਸ ਦੇ।
ਮੈਂ ਦੱਸ ਦੋ ਮਾੜਾ ਜਿਹਾ ਦੱਸ ਦਿਓ।
ਸਾਡੇ ਪਿੰਡ ਦੇ ਵਿੱਚ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਸ੍ਰੀ ਬਰਿੰਦਰ ਗੋਇਲ ਜੀ, ਮੰਤਰੀ ਸਾਹਿਬ ਪੰਜਾਬ ਸਰਕਾਰ ਦਾ, ਕਿਉਂਕਿ ਸਾਡਾ ਇੱਕ ਬਾਰਡਰ ਦਾ ਏਰੀਆ ਪਿੰਡ ਪੈਂਦਾ ਹੈ, ਦੋ ਸਟੇਟਾਂ ਨੂੰ ਜੋੜਦਾ ਸਾਡਾ ਪਿੰਡ ਦੇ ਰਸਤਾ। ਜੋ ਸੜਕਾਂ ਦਾ ਕੰਮ ਹੋਇਆ ਹੈ, ਇਹਦੇ ਨਾਲ ਨਾਲ ਸਾਡੇ ਪਿੰਡ ਦੇ ਵਿੱਚ ਇੱਕ ਟੈਂਡਰ ਹੋਇਆ ਜਿਹੜਾ ਜਲਦੀ ਕੰਮ ਸ਼ੁਰੂ ਹੋਣ ਵਾਲਾ ਹੈ। ਸਟੇਡੀਅਮ ਦਾ ਬੱਚਿਆਂ ਦੀ ਬਹੁਤ ਚਿਰ ਦੀ ਮੰਗ ਸੀ। ਸਟੇਡੀਅਮ ਪਹਿਲਾਂ ਬਣਿਆ ਸੀ, ਉਹਦੀ ਹਾਲਤ ਨਾਜ਼ੁਕ ਹੋ ਗਈ ਸੀ, ਉਹ 23 ਲੱਖ ਰੁਪਏ ਦਾ ਟੈਂਡਰ ਹੋਇਆ ਤੇ ਨਾਲ ਹੀ 1 ਕਰੋੜ ਰੁਪਏ ਤੋਂ ਉੱਪਰ ਸਾਡੇ ਪਿੰਡ ਮਿੰਨੀ PHC ਬਣਨ ਜਾ ਰਹੀ ਹੈ, ਜੋ 5 ਬਿਸਤਰਿਆਂ ਦਾ ਹਸਪੀਟਲ ਮਿੰਨੀ PHC ਹੈ। ਉਹਦਾ ਵੀ ਸਾਡੇ ਕੋਲ ਤੇ ਹਰ ਰੋਜ਼ SDO ਸਾਹਿਬ ਮਹਿਕਮੇ ਵਾਲੇ ਆ ਰਹੇ ਨੇ, ਉਹ ਜਲਦੀ ਕੰਮ ਦੀਵਾਲੀ ਤੋਂ ਬਾਅਦ ਸ਼ੁਰੂ ਕਰ ਰਹੇ ਨੇ। ਇਹ ਵੱਡੇ ਪ੍ਰੋਜੈਕਟ ਸਾਡੇ ਪਿੰਡ ਨੂੰ ਦੋ ਮਿਲੇ ਨੇ।
ਕੀ ਕਹਿਣਾ ਚਾਹੁੰਦੇ ਹੋ ਵੀ ਪਹਿਲਾਂ ਵੀ ਲੀਡਰ ਰਹੇ ਨੇ ਤੇ ਹੁਣ ਮੰਤਰੀ ਸਾਹਿਬ, ਕੀ ਕਹਿਣਾ ਚਾਹ ਰਹੇ ਹੋ?
ਨਹੀਂ, ਅਸੀਂ ਤਾਂ ਧੰਨਵਾਦ ਸਭ ਤੋਂ ਵੱਡਾ ਇਹ ਕਰਨੇ ਆ, ਕਿਉਂਕਿ ਪਹਿਲਾਂ ਡਿਸਪੈਂਸਰੀ ਹਨ, ਛੋਟੀ ਮੋਟੀ ਕੋਈ ਦਵਾਈ ਨਹੀਂ ਸੀ ਮਿਲਦੀ। ਇਹ ਮੰਗ ਸੀ ਸਾਡੀ, ਸਾਨੂੰ ਢਵਾਣੇ ਜਾਂ ਮਾਨਸਾ ਜਾਂ ਸੰਗਰੂਰ ਦਵਾਈ ਲੈਣ ਲਈ ਜਾਣਾ ਪੈਂਦਾ ਸੀ। ਸੋ ਪਿੰਡ ਦੀ ਬੜੇ ਚਿਰ ਦੀ ਮੰਗ ਸੀ ਜੋ ਮਿੰਨੀ PHC ਦੀ ਸਾਡੀ ਪੂਰੀ ਹੋਈ ਹੈ। ਅਸੀਂ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ।